ਕਹਿੰਦਾ ਉਹਦੇ ਉਪਕਾਰਾਂ ਨੂੰ ਨਾ ਵਿਸਾਰ, ਉਹਨੂੰ ਮੁਬਾਰਕ ਆਖ, ਕਿਉਂਕਿ ਉਹ ਮਹਿਮਾ ਦੇ ਯੋਗ ਪਰਮੇਸ਼ਵਰ, ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ, ਸਾਰੀਆਂ ਬੁਰਾਈਆਂ ਨੂੰ ਮਾਫ ਕਰਦਾ ਹੈ। ਉਹ ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ। ਸਿਰਫ ਸਿਰ ਪੀੜ ਤੋਂ, ਲੱਤਾਂ ਪੀੜ ਤੋਂ, ਬਾਹਾਂ ਪੀੜ ਤੋਂ ਨਹੀਂ, ਸਾਰੇ ਰੋਗਾਂ ਤੋਂ। ਉਹ ਰੋਗ ਜਿਹੜੀ ਤੇਰੀ ਜਿੰਦ ਨੂੰ ਲੱਗੇ ਆ, ਤੇਰੀ ਜਾਨ ਨੂੰ ਲੱਗੇ, ਤੇਰੇ ਆਤਮਾ ਨੂੰ ਲੱਗੇ, ਤੇਰੇ ਸਰੀਰ ਨੂੰ ਲੱਗੇ, ਸਾਰੇ ਰੋਗਾਂ ਤੋਂ ਤੇਰੇ ਦਿਲ ਦੀਆਂ ਉਦਾਸੀਆਂ ਨੂੰ ਦੂਰ ਕਰਦਾ ਆ, ਤੇਰੀਆਂ ਹੱਡੀਆਂ ਦੇ ਖੁਰਨੇ ਨੂੰ ਬਚਾਉਂਦਾ ਆ, ਉਹ ਤੇਰੀਆਂ ਸੋਚਾਂ ਨੂੰ ਚੰਗਿਆ ਕਰਦਾ, ਤੇ ਤੇਰੇ ਗਮ ਚੁੱਕਦਾ, ਤੇਰੀ ਚਿੰਤਾ ਨੂੰ ਦੂਰ ਕਰਦਾ, ਤੇਰੇ ਫਿਕਰਾਂ ਨੂੰ ਦੂਰ ਕਰਦਾ। ਉਹ ਰੋਗ ਜਿਹੜੇ ਡਾਕਟਰ ਦੀ ਸਮਝ ਵਿੱਚ ਨਹੀਂ ਆ ਰਹੇ, ਜਿਹੜੀਆਂ ਰਿਪੋਰਟਾਂ ਵਿੱਚ ਨਹੀਂ ਆ ਰਹੇ, ਉਹਨਾਂ ਰੋਗਾਂ ਤੋਂ ਵੀ ਉਹ ਚੰਗਿਆਂ ਕਰਦਾ ਆ। ਫਿਰ ਕੀ ਇਹੋ ਜਿਹੇ ਪਰਮੇਸ਼ਵਰ ਨੂੰ ਭੁੱਲਣਾ ਚਾਹੀਦਾ ਆ? ਸਾਡੀ ਸਾਡੀਆਂ ਬੁਰਾਈਆਂ ਉਹਨੇ ਮਾਫ ਕਰ ਦਿੱਤੀਆਂ, ਰੋਗ ਸਾਡੇ ਉਹਨੇ ਦੂਰ ਕਰ ਦਿੱਤੇ, ਗਮ ਫਿਕਰ ਬੋਝ ਸਾਡੇ ਉਹਨੇ ਚੱਕ ਲਏ, ਫਿਰ ਵੀ ਅਸੀਂ ਧੰਨਵਾਦ ਨਾ ਕਰੀਏ ਤੇ ਸਾਡੇ ਵਰਗਾ ਅਕਿਰਤਘਣ ਕੌਣ ਹੋਊਗਾ? ਸਾਡੇ ਵਰਗਾ ਫਿਰ ਨਾ ਸ਼ੁਕਰਾ ਇਸ ਧਰਤੀ ਤੇ ਕੌਣ ਹੋਊਗਾ ਕਿ ਜਿਹੜਾ ਰੋਜ਼ ਪਰਮੇਸ਼ਵਰ ਦੀਆਂ ਭਲਾਈਆਂ ਨੂੰ ਅੱਖਾਂ ਨਾਲ ਦੇਖਦਾ, ਕੰਨਾਂ ਨਾਲ ਸੁਣਦਾ ਤੇ ਤਨ ਉੱਤੇ ਹੰਡਾਉਂਦਾ ਆ, ਫਿਰ ਵੀ ਸ਼ੁਕਰਗੁਜ਼ਾਰੀ ਨਹੀਂ ਕਰਦਾ। ਕੀ ਇਹੋ ਜਿਹੇ ਮਨੁੱਖ ਨੂੰ ਧਰਤੀ ਉੱਤੇ ਰਹਿਣ ਦਾ ਹੱਕ ਹੈਗਾ? ਕੀ ਇਹੋ ਜਿਹੇ ਮਨੁੱਖ ਨੂੰ ਸਾਹ ਲੈਣ ਦਾ ਹੱਕ ਹੈਗਾ? ਕੀ ਇਹੋ ਜਿਹੇ ਮਨੁੱਖ ਨੂੰ ਜੀਣ ਦਾ ਅਧਿਕਾਰ ਹੈਗਾ? ਮੇਰੇ ਖਿਆਲ ਦੇ ਵਿੱਚ ਨਹੀਂ। ਪਰ ਫਿਰ ਵੀ ਪਰਮੇਸ਼ਵਰ ਨੇ ਅਧਿਕਾਰ ਦਿੱਤਾ ਕਿ ਜੀ ਲਾ, ਇੱਕ ਦਿਨ ਹੋਰ ਜੀ, ਸ਼ਾਇਦ ਅੱਜ ਤੇਰਾ ਸੁਧਾਰ ਹੋ ਜਵੇ। ਫਿਰ ਇੱਕ ਹੋਰ ਦਿਨ ਦਿੱਤਾ ਕਿ ਜੇ ਤੂੰ ਪਿਛਲੀਆਂ ਗਲਤੀਆਂ ਅਜੇ ਨਹੀਂ ਛੱਡੀਆਂ, ਇੱਕ ਦਿਨ ਤੈਨੂੰ ਹੋਰ ਦਿੱਤਾ, ਸ਼ਾਇਦ ਅੱਜ ਤੂੰ ਸੁਧਰ ਜਵੇਂ। ਪਰ ਜੇ ਅੱਜ ਵੀ ਅਸੀਂ ਨਹੀਂ ਸੁਧਰ ਰਹੇ, ਫਿਰ ਤੁਸੀਂ ਸੋਚੋ ਅਸੀਂ ਆਪਣੇ ਲਈ ਕੀ ਜਮ੍ਹਾਂ ਕਰ ਰਹੇ ਹਾਂ, ਅਸੀਂ ਆਪਣੇ ਕੋਟੇ ਵਿੱਚ ਕੀ ਜਮ੍ਹਾਂ ਕਰ ਰਹੇ ਹਾਂ। ਇੰਨਾ ਕੁ ਤੇ ਸਾਨੂੰ ਪਤਾ ਹੋਣਾ ਚਾਹੀਦਾ ਨਾ। ਉਹ ਭਲਾ ਆ, ਉਹ ਚੰਗਾ ਆ, ਪਰ ਅਸੀਂ ਭਲੇ ਤੇ ਚੰਗੇ ਨਾਲ ਲੱਗ ਕੇ ਅਸੀਂ ਵੀ ਭਲੇ ਤੇ ਚੰਗੇ ਬਣਨਾ ਆ। ਹਾਲੇਲੂਇਆ। ਨਾ ਵੀ ਪ੍ਰਾਰਥਨਾ ਕਰਨ ਦਾ ਦਿਲ ਕਰੇ ਨਾ, ਸਮਝ ਨਾ ਆਏ ਕਿ ਮੈਂ ਕਿਉਂ ਪ੍ਰਾਰਥਨਾ ਕਰਨੀ ਆ, ਤਾਂ ਇੱਕ ਵਾਰੀ ਸ਼ੀਸ਼ੇ ਅੱਗੇ ਜਾ ਕੇ ਖੜੇ ਹੋ ਕੇ ਆਪਣੇ ਆਪ ਨੂੰ ਗੌਰ ਨਾਲ ਦੇਖਿਆ ਕਰੋ, ਔਰ ਫਿਰ ਤੁਹਾਨੂੰ ਸਮਝ ਆਏਗਾ ਕਿ ਮੈਨੂੰ ਕਿਉਂ ਪ੍ਰਾਰਥਨਾ ਦੀ ਜ਼ਰੂਰਤ ਆ। ਅਸੀਂ ਚੱਲ ਸਕਦੇ ਹਾਂ, ਅਸੀਂ ਦੇਖ ਸਕਦੇ ਹਾਂ, ਬੋਲ ਸਕਦੇ ਹਾਂ, ਸੁਣ ਸਕਦੇ ਹਾਂ, ਤੁਰ ਫਿਰ ਸਕਦੇ ਹਾਂ। ਕਿੰਨਾ ਕੁਛ ਪਰਮੇਸ਼ਵਰ ਨੇ ਸਾਨੂੰ ਦਿੱਤਾ ਆ। ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਜੀਂਦੇ ਹਾਂ, ਤਾਂ ਸਾਨੂੰ ਬਹੁਤ ਸ਼ੁਕਰਗੁਜ਼ਾਰੀ ਦੀ ਜ਼ਰੂਰਤ ਆ, ਬਹੁਤ ਜ਼ਿਆਦਾ ਸ਼ੁਕਰਗੁਜ਼ਾਰੀ ਦੀ ਜ਼ਰੂਰਤ ਆ। ਹਾਲੇਲੂਇਆ। ਔਰ ਕਹਿੰਦਾ ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ। ਉਹ ਸਾਡੀ ਜਿੰਦੜੀ ਨੂੰ, ਸਾਡੀ ਜਾਨ ਨੂੰ, ਸਾਡੀ ਆਤਮਾ ਨੂੰ ਟੋਏ ਤੋਂ ਨਿਸਤਾਰਾ ਦਿੰਦਾ, ਕਬਰ ਤੋਂ, ਹਮੇਸ਼ਾ ਦੇ ਮੌਤ ਤੋਂ ਸਾਨੂੰ ਨਿਸਤਾਰਾ ਦਿੰਦਾ ਆ। ਉਹ ਸਾਨੂੰ ਬਚਾਉਂਦਾ ਆ, ਆਜ਼ਾਦੀ ਦਿੰਦਾ ਆ ਨਰਕ ਦੀ ਭਿਆਨਕ ਅੱਗ ਤੋਂ। ਉਹ ਸਾਨੂੰ ਬਚਾਉਂਦਾ ਆ ਨਾਸ਼ ਹੋਣ ਤੋਂ ਸਾਡੀ ਜਾਨ ਨੂੰ। ਔਰ ਕਹਿੰਦਾ ਉਹ ਤੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਆ। ਉਹ ਸਾਡੇ ਸਿਰਾਂ ਤੇ ਦਇਆ ਦਾ ਮੁਕਟ ਰੱਖਦਾ, ਰਹਿਮਤ ਦਾ ਮੁਕਟ ਰੱਖਦਾ। ਅੱਜ ਸਾਡੇ ਸਾਹ ਚੱਲ ਰਹੇ ਕੀ ਆ? ਉਹਦੀ ਦਇਆ ਆ, ਉਹਦੀ ਰਹਿਮਤ ਆ। ਇੰਨੀਆਂ ਗਲਤੀਆਂ ਅਸੀਂ ਕੀਤੀਆਂ, ਪਰਮੇਸ਼ਵਰ ਨੇ ਇੱਕ ਪਰਦਾ ਪਾ ਕੇ ਉਹ ਢੱਕ ਦਿੱਤੀਆਂ। ਇਹ ਕੀ ਆ? ਪਰਮੇਸ਼ਵਰ ਦੀ ਰਹਿਮਤ ਆ, ਉਹਦੀ ਦਇਆ ਆ ਸਾਡੇ ਸਿਰ ਉੱਤੇ। ਅੱਜ ਅਸੀਂ ਖਲੋਤੇ ਆ, ਅਸੀਂ ਜੀਂਦੇ ਆ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੇ ਆ, ਇਹ ਕੀ ਆ? ਪਰਮੇਸ਼ਵਰ ਦੀ ਦਇਆ ਆ ਸਾਡੇ ਉੱਤੇ। ਤੁਹਾਨੂੰ ਪਤਾ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਅੱਤ ਪਵਿੱਤਰ ਲੋਕੀ ਹੁੰਦੇ ਸੀ, ਉਹ ਹੀ ਪਰਮੇਸ਼ਵਰ ਦੀ ਹਜ਼ੂਰੀ 'ਚ ਖਲੋ ਸਕਦੇ ਸੀ, ਬਾਕੀ ਨਹੀਂ। ਜੇ ਕਿਸੇ ਵਿਅਕਤੀ ਦੇ ਮਨ ਵਿੱਚ ਵੀ ਪਾਪ ਆ ਜਾਂਦਾ ਸੀ, ਜਿਹੜਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਂਦਾ ਹੁੰਦਾ ਸੀ, ਜੇ ਉਹਦੇ ਹਿਰਦੇ ਦੇ ਅੰਦਰ ਕੋਈ ਪਾਪ ਹੁੰਦਾ ਸੀ, ਉਹ ਵਿਅਕਤੀ ਉੱਥੇ ਹੀ ਖਤਮ ਹੋ ਜਾਂਦਾ ਸੀ। ਪਰ ਅੱਜ ਬਹੁਤ ਸਾਰੇ ਲੋਕੀ ਆਪਣੇ ਮਨ ਦੇ ਵਿੱਚ ਫਰੇਬ ਵੀ ਰੱਖਦੇ ਆ ਤੇ ਚਰਚ ਨੂੰ ਵੀ ਆਉਂਦੇ ਆ, ਅਣ ਆਗਿਆ ਵੀ ਆਗਿਆਕਾਰੀ ਵੀ ਕਰਦੇ ਆ, ਅਣ ਆਗਿਆਕਾਰੀ ਕਰਦੇ ਆ, ਪਰ ਚਰਚ ਨੂੰ ਆਉਂਦੇ ਆ, ਫੇਰ ਵੀ ਜੀ ਰਹੇ ਆ। ਇਹ ਕੀ ਆ? ਦਇਆ ਆ, ਇਹ ਰਹਿਮ ਆ ਕਿ ਅੱਜ ਨਹੀਂ ਤਾਂ ਕੱਲ ਨੂੰ ਤੂੰ ਸੁਧਰੇਗਾ। ਸਾਨੂੰ ਸਮਾਂ ਦਿੱਤਾ ਗਿਆ ਸੁਧਾਰਨ ਵਾਸਤੇ, ਤਾਂ ਸਾਨੂੰ ਸੁਧਰਨ ਦੀ ਜ਼ਰੂਰਤ ਆ। ਮੇਰੇ ਖਿਆਲ 'ਚ ਸਾਨੂੰ ਸੁਧਰ ਜਾਣਾ ਚਾਹੀਦਾ ਆ। ਜ਼ਰੂਰੀ ਆ ਕਿ ਹੁਣ ਅਸੀਂ ਬੁਰਾਈ ਨੂੰ ਛੱਡ ਦਈਏ। ਅੱਜ ਪਰਮੇਸ਼ਵਰ ਦੇ ਨਾਲ ਪ੍ਰੋਮਿਸ ਕਰੋ ਕਿ ਹੁਣ ਮੈਂ ਹੋਰ ਬੁਰਾਈ ਨਹੀਂ ਕਰੂੰਗਾ। ਪ੍ਰਭੂ ਮੈਂ ਸੁਧਰਨਾ ਚਾਹੁੰਦਾ ਹਾਂ, ਪ੍ਰਭੂ ਨਰਮਾਈ ਨਾਲ ਮੇਰਾ ਸੁਧਾਰ ਕਰੋ। ਪਿਤਾ ਪਰਮੇਸ਼ਵਰ ਮੈਂ ਤੁਹਾਨੂੰ ਹਰ ਵੇਲੇ ਮੁਬਾਰਕ ਆਖਾਂਗਾ, ਕਿਉਂਕਿ ਸੱਚਮੁੱਚ ਤੁਸੀਂ ਮੁਬਾਰਕ ਖੁਦਾ ਆ। ਪ੍ਰਭੂ ਮੈਂ ਤੁਹਾਡੀਆਂ ਭਲਾਈਆਂ ਦੇ ਲਈ ਸ਼ੁਕਰਗੁਜ਼ਾਰ ਕਰਦਾ ਹਾਂ। ਸੱਚਮੁੱਚ ਪ੍ਰਭੂ ਤੁਹਾਡੀਆਂ ਭਲਾਈਆਂ ਮੇਰੇ ਜੀਵਨ ਵਿੱਚ ਢੇਰ ਸਾਰੀਆਂ ਆ। ਅਰ ਖੁਦਾ ਮੇਰੀਆਂ ਬੁਰਾਈਆਂ ਤੁਹਾਡੇ ਅੱਗੇ ਢੇਰ ਸਾਰੀਆਂ ਆ, ਪਰ ਪਿਤਾ ਮੈਂ ਪ੍ਰਾਰਥਨਾ ਕਰਦਾ ਮੇਰੀਆਂ ਬੁਰਾਈਆਂ ਨੂੰ ਢੱਕ ਲਵੋ, ਖਤਮ ਕਰ ਦਿਓ। ਮੇਰੇ ਗੁਨਾਹਾਂ ਨੂੰ ਢੱਕ ਲਵੋ, ਖਤਮ ਕਰ ਦਿਓ। ਮੈਂ ਇੱਕ ਚੰਗਾ ਜੀਵਨ ਜੀਣਾ ਚਾਹੁੰਦਾ, ਪ੍ਰਾਰਥਨਾ ਵਾਲਾ ਜੀਵਨ, ਸ਼ੁਕਰਗੁਜ਼ਾਰੀ ਵਾਲਾ ਜੀਵਨ। ਪ੍ਰਭੂ ਮੈਂ ਤੁਹਾਡੀ ਦਇਆ ਵਿੱਚ ਰਹਿਣਾ ਚਾਹੁੰਦਾ ਹਾਂ। ਪ੍ਰਭੂ ਮੈਂ ਤੁਹਾਡੀ ਰਹਿਮਤ ਦੇ ਵਿੱਚ ਰਹਿਣਾ ਚਾਹੁੰਦਾ। ਅੱਜ ਤੁਸੀਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੋ ਔਰ ਕੁਝ ਨਵੇਂ ਪ੍ਰੋਮਿਸ ਕਰੋ ਪਰਮੇਸ਼ਵਰ ਦੇ ਨਾਲ, ਕੁਝ ਨਵੇਂ ਵਾਅਦੇ ਕਰੋ ਆਪਣੇ ਜੀਵਨ ਦੇ ਵਿੱਚ ਔਰ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਬਹੁਤ ਵਾਰੀ ਅਸੀਂ ਵਾਅਦੇ ਕਰਦੇ ਹਾਂ, ਪਰ ਵਾਅਦੇ ਕਰਦੇ ਹਾਂ ਤੋੜਨ ਵਾਸਤੇ। ਇਸ ਵਾਰੀ ਜਿਹੜਾ ਵਾਅਦਾ ਕਰੋਗੇ ਉਹ ਤੋੜਨਾ ਨਹੀਂ।
ਇਸ ਵਾਰੀ ਵਾਅਦਾ ਕਰੋ ਔਰ ਉਸ ਵਾਅਦੇ ਨੂੰ ਨਿਭਾਓ। ਤੁਸੀਂ ਵਾਅਦਾ ਕਰਦੇ ਆ, ਮੈਂ ਰੋਜ਼ ਪ੍ਰਾਰਥਨਾ ਕਰੂੰਗਾ, ਪਰ ਚਾਰ ਦਿਨ ਬਾਅਦ ਉਹ ਵਾਅਦਾ ਟੁੱਟ ਜਾਂਦਾ ਆ। ਤੁਸੀਂ ਵਾਅਦਾ ਕਰਦੇ, ਮੈਂ ਰੋਜ਼ ਵਚਨ ਪੜੂੰਗਾ, ਪਰ ਚਾਰ ਦਿਨ ਬਾਅਦ ਉਹ ਵਾਅਦਾ ਟੁੱਟ ਜਾਂਦਾ। ਤੁਸੀਂ ਵਾਅਦਾ ਕਰਦੇ ਆ, ਮੈਂ ਇੰਨੇ ਵਰਤ ਰੱਖੂੰਗਾ, ਪਰ ਤੁਹਾਡੇ ਕੋਲੋਂ ਵਾਅਦਾ ਪੂਰਾ ਨਹੀਂ ਕਰ ਹੁੰਦਾ। ਇਸ ਵਾਰੀ ਇਹੋ ਜਿਹਾ ਕੋਈ ਵਾਅਦਾ ਨਾ ਕਰਿਓ ਜਿਹੜਾ ਤੁਸੀਂ ਤੋੜਨਾ ਆ, ਪਰ ਤੁਸੀਂ ਉਹ ਪ੍ਰੋਮਿਸ ਕਰੋ ਜਿਹਨੂੰ ਤੁਸੀਂ ਹਰ ਹਾਲ ਦੇ ਵਿੱਚ ਨਿਭਾਉਣਾ ਹੈ। ਉਹੀ ਵਾਅਦਾ ਕਰਿਓ। ਔਰ ਜਦ ਤੁਸੀਂ ਆਪਣੇ ਵਾਅਦੇ ਉੱਤੇ ਕਾਇਮ ਰਹੋਗੇ ਤਾਂ ਪਰਮੇਸ਼ਵਰ ਆਪਣੇ ਵਾਅਦਿਆਂ ਨੂੰ ਤੁਹਾਡੇ ਜੀਵਨ ਦੇ ਵਿੱਚ ਪੂਰਾ ਕਰੂਗੇ। ਹਾਲੇਲੂਇਆ। ਤਾਂ ਸਾਨੂੰ ਨਵੇਂ ਪ੍ਰੋਮਿਸ ਕਰਨ ਦੀ ਜ਼ਰੂਰਤ ਹੈ।